ਓ ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, jagat masad vlog ਵਿੱਚ ਭਾਈ ਸਵਾਗਤ ਹੈ ਸਾਰਿਆਂ ਦਾ। ਮੈਨੂੰ ਬਿੰਦਰ ਨੂੰ ਬਾਈ ਵੀ ਮੇਲ ਵਾਲਾ ਦਿਨ ਅੱਜ, ਬਾ ਹੁਣ ਤਿਆਰੀ ਆਪਾਂ ਨੇ ਖਿੱਚ ਲਈ। ਜਿਹੜਾ ਕੰਮਕਾਰ ਤਾਂ ਆਪਾਂ ਨੇ ਸਵੇਰ ਦੇ ਚੰਬੜੇ ਵੇ ਤੁਹਾਨੂੰ ਦਿਖਾਏ ਵੀਡੀਓ ਦੇ ਵਿੱਚ ਵੀ ਸਾਰਾ ਕੁਝ ਬਣਾਤਾ, ਤਿਆਰ ਕਰਾਤਾ। ਚਲੋ ਹੁਣ ਕੰਮ ਕੰਟਰੋਲ ਵਿੱਚ ਹੈ ਵੀ ਹੁਣ ਬਾਕੀ ਬਾਈ ਵੀਰ ਪਹੁੰਚ ਗਏ, ਟੈਂਟ ਵਾਲੇ ਵੀ ਸਾਰਿਆਂ ਨੇ ਆਪਣਾ ਕੰਮ ਸਾਂਭ ਲਿਆ ਕੇ। ਵੀ ਹੁਣ ਅਸੀਂ ਭਾਈ ਕੱਪੜੇ ਪਾ ਕੇ ਹੁਣ ਅਸੀਂ ਮੇਲ ਜਿਹੜਾ ਆਪਣਾ ਰਿਸ਼ਤੇਦਾਰ ਆਉਣੇ ਉਹਨਾਂ ਦੀ ਉਡੀਕ 'ਚ ਖੜੇ ਆ। ਵੀ ਸਾਰਿਆਂ ਦਾ ਭਾਈ ਸਵਾਗਤ ਕਰਦੇ ਆ, ਸਾਰਾ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਆ। ਵੀ ਹੁਣ ਕੰਮ ਸਾਰਾ ਸਾਡਾ ਸਟਾਰਟ ਹੋਣ ਲੱਗਿਆ ਵੀ ਹੁਣ ਮਹਾਰਾਜ ਦਾ ਸਰੂਪ ਆਪਾਂ ਲੈਣ ਚੱਲੇ ਆ, ਵੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਾਉਣੇ ਆਪਾਂ ਨੇ। ਉਹਤੇ ਬਾਅਦ ਫਿਰ ਚਲੋ ਗੈਲ ਪਕੌੜਿਆਂ ਦਾ ਲੰਗਰ ਚੱਲੀ ਹੋ ਜਾਣਾ, ਚਾਹ ਪਕੌੜੇ ਜਿੱਕਣਾ ਪਿੰਡ ਦੇ ਬੰਦਿਆਂ ਨਾਲ ਆਉਣਾ, ਰਿਸ਼ਤੇਦਾਰਾਂ ਨਾਲ ਆਉਣਾ, ਸਾਰਿਆਂ ਨੇ ਛਕੀ ਜਾਣੇ। ਵੀ ਫੇਰ ਨਾਲੇ ਉਹਤੇ ਬਾਅਦ ਲੰਗਰ ਦਾ ਗੈਲ ਲੱਗ ਜੂ ਕਰ ਦੇਣਾ ਆਪਾਂ ਨੇ ਬਾਰਾਂ ਕੁ ਵਜੇ ਤਕਰੀਬਨ, ਸਾਢੇ ਗਿਆਰਾਂ ਦੀ ਸਾਡੀ ਸਮਾਪਤੀ ਹੈ। ਵੀ ਬਾਰਾਂ ਕੁ ਵਜੇ ਲੰਗਰ ਚੱਲ ਪੈਣਾ ਗੈਲੇ। ਫਿਰ ਤੁਹਾਨੂੰ ਪਤਾ ਵੀ ਟਿੱਕੀਆਂ ਜਿਹੜੇ ਆਪਣੇ ਭੱਲੇ ਭੁੱਲੇ ਸਾਰਾ ਕੁਛ, ਗੋਲ ਗੱਪੇ, ਨਿਊਡਲਾਂ ਨਿਊਡਲਾਂ ਸਾਰਾ ਚਲਾ ਦੇਣਾ ਬਾਰਾਂ ਕੁ ਵਜੇ, ਬਾਰਾਂ ਸਵਾ ਬਾਰਾਂ ਵਜੇ ਚਲਾ ਦੇਣਾ ਇਹ। ਬਾਕੀ ਰਾਤ ਦਾ ਪ੍ਰੋਗਰਾਮ ਰਾਤ ਨੂੰ ਹੈ, ਉਹ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਈ ਜਾਣਾ। ਵੀ ਚਲੋ ਚੱਲਦਾ ਜੀ ਕੰਮ ਬਹੁਤ ਵਧੀਆ, ਬਾਕੀ ਠੀਕ ਆ। ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦੇ ਆ ਬਾਈ, ਜਿਹੜੇ ਪਹੁੰਚ ਗਏ ਉਹਨਾਂ ਦਾ ਵੀ ਸਵਾਗਤ ਕਰਦੇ ਆ, ਜਿਨ੍ਹਾਂ ਨੇ ਆਉਣਾ ਸਾਡੇ ਉਰੇ, ਜਿਹੜੇ ਨਹੀਂ ਪਹੁੰਚੇ ਸਾਡੀਆਂ ਵੀਡੀਓ ਦੇਖਦੇ ਆ ਉਹਨਾਂ ਦਾ ਵੀ ਸਵਾਗਤ ਕਰਦੇ ਆ ਬਾਈ। ਵੀ ਕਿਰਪਾ ਰੱਖੇ ਮਾਲਕ ਸਾਰਿਆਂ ਤੇ, ਆਪਣੇ ਇੱਕ ਨੇ ਕਿਰਪਾ ਬਣਾਈ ਰੱਖੇ। ਵੀ ਚਲੋ ਠੀਕ ਹੈ ਜੀ, ਦਿਖਾਉਂਦੇ ਬਾਕੀ ਤੁਹਾਨੂੰ ਪ੍ਰੋਗਰਾਮ ਸਾਰੇ। ਲੋ ਬਾਈ ਜੀ, ਇੱਕ ਰਿਸ਼ਤੇਦਾਰ ਸਾਡਾ ਪਹੁੰਚ ਗਿਆ ਵੀ ਇੰਨਾ ਵੀ ਆਇਆ ਸੁਖਰ ਨਾਲ ਧੁੱਪਾਂ ਦੇ ਵਿੱਚ ਹੈ, ਇਹ ਕਈ ਵਾਰ ਮੀਂਹ ਮੂੰਹ ਪਵਾ ਦਿੰਦਾ। ਹਾਂ ਵੀ ਹੁਣ ਤੁਸੀਂ ਗੱਡੀ ਵੀ ਪਛਾਣ ਲਿਓ ਬੰਦਾ ਕਿਹੜਾ ਹੈ ਇਹਦੀ ਗੱਡੀ। ਹਾਂ ਪ੍ਰੋਗਰਾਮ ਠੀਕ ਹੈ।
ਠੀਕ ਹੈ, ਪ੍ਰੋਗਰਾਮ ਠੀਕ ਹੈ, ਓਕੇ, ਕੋਈ ਦਿੱਕਤ ਕੋਈ?
ਚੈੱਕ ਨਾ ਤੂੰ ਚੈੱਕ ਕਰਨੇ ਆ।
ਮੈਂ ਤਾਂ ਦੇਖ, ਮੈਂ ਜੇ ਸਰਵਾ ਕਰ ਰਿਹਾ ਮੈਂ ਸਰਵੇ।
ਹਾਂ ਠੀਕ ਹੈ, ਮੈਂ ਤਾਂ ਆਏ ਕਿ ਮੈਂ ਪਹਿਲੇ ਹੀ ਕਹਿ ਤਾ ਵੀ ਇੰਨਾ ਸ਼ੁਕਰ ਹੈ ਵੀ ਆਇਆ ਧੁੱਪਾਂ ਵਿੱਚ, ਜੇ ਕਿਤੇ ਸਾਂਝ ਸਵੇਰ ਆਵੇ ਫਿਰ ਇਹ ਕੰਮ ਖਰਾਬ ਕਰ ਦਿੰਦਾ।
ਨਹੀਂ, ਸ਼ਾਮ ਤੱਕ ਦੇਖਦੇ ਜੇ ਮਾੜੇ ਮੋਟੇ ਕੋਈ ਬੱਦਲ ਕਢਾਉਣਾ ਕੱਢ ਦੇਂਗੇ।
ਨਹੀਂ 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 ਠੀਕ ਹੈ। ਹੁਣ ਤਾਂ ਕਿੱਥੇ ਲਾ ਕੇ ਆਉਣੀ ਗੱਡੀ ਇਹ?
ਮੈਂ ਗੱਡੀ ਉੱਥੇ ਲਾਇਆ ਵਾ ਸਾਈਡ ਪਰ ਕਿਤੇ,
ਅਸੀਂ ਮੋਟਰ ਪਰ ਪਾਰਕਿੰਗ ਬਣਾਈ ਵੀ ਹੈ।
ਮੈਂ ਗੱਡੀ ਪੁਰਾਣੀ ਚੱਕੀ ਫਿਰਦਾ
ਉਹਦੇ ਵਿੱਚ ਕੱਪੜੇ ਪਏ ਫਿਰ ਹੈ।
ਹੈਂ
ਦੂਈ ਗੱਡੀ ਵੀ ਆ ਰਹੀ ਪਿੱਛੇ,
ਅੱਛਾ ਚੱਲ ਠੀਕ ਹੈ, ਲਾ ਫਿਰ ਟਿਕਾਣੇ ਲਾਇਆ ਇਹਨੂੰ।
ਲਾ ਕੇ ਆਵਾਂ।
ਆ ਜਾ ਫਿਰ ਨੂਣ ਮਿਰਚ ਚੱਕ ਕਰਾਈਏ।
ਫਿਰ ਨਹੀਂ ਹੁੰਦਾ ਇਹ।
ਉਹ ਸਾਈਡ ਤੋਂ ਲੈ ਕੱਪੜੇ ਪਏ ਵਿੱਚ। ਸਤਿ ਸ਼੍ਰੀ ਅਕਾਲ।
ਲਓ ਬਾਈ ਠੇਕੇਦਾਰ ਗੱਡੀ ਖੜਾ ਕੇ ਪਹੁੰਚ ਚੁੱਕੇ ਆ। ਗੈਲ ਜਾਹਨਮਾਲ ਪਛਾਣਿਆ ਨਹੀਂ ਹੁੰਦਾ ਬਾਈ, ਇਹ ਤਾਂ ਬਿੰਦ ਰੱਖਿਆ ਹੀ ਬਣਿਆ ਪਿਆ। ਆ ਤਾਂ ਇਹੀ ਪੱਗ ਬਿੰਦ ਰੱਖੀ ਦੀ ਹੁੰਦੀ ਸੀ ਬੰਨੀ ਬਾਈ।
ਲਵਾ ਦੇ ਇੱਕ ਅੱਧਾ ਗਾਣਾ ਫਿਰ।
ਹੈ ਹੈ
ਲਵਾ ਦੇ ਫਿਰ। ਤੂੰ ਨਹੀਂ ਬੋਲਦੀ ਰਕਾਨਾ, ਤੂੰ ਨਹੀਂ ਬੋਲਦੀ, ਤੇਰੇ ਚ ਮਾਸੜ ਬੋਲਦਾ।
ਆਵਾਜ਼ ਨਹੀਂ ਖੁੱਲੀ ਹੋਈ ਜੀ, ਖੁੱਲ ਕੇ ਬੋਲ ਜੇ ਬੋਲਣਾ ਹੀ ਆ ਫਿਰ। ਹੋਰ ਤਿਆਰੀ ਆ ਹੁਣ?
ਮੈਂ ਫਿਰ
ਬਸ ਠੀਕ ਹੈ, ਚੱਲ ਫਿਰ ਅੰਦਰ ਨੂੰ ਪਕੌੜੇ ਦੇਖ।
ਕੋਈ ਨਹੀਂ ਸ਼ੁਰੂ ਹੋਣਾ।
ਬਸ ਸ਼ੁਰੂ ਹੋਇਆ, ਸਾਡੇ ਤਾਂ ਚਾਰ ਵਜੇ ਤੇ ਚੱਲਦੇ ਆ, ਤੂੰ ਹੀ ਲੇਟ ਆ ਬਾਈ।
ਲਓ ਜੀ, ਮਹਾਰਾਜ ਲੈ ਕੇ ਆ ਗਏ।
ਲੰਘ ਜਾਓ, ਲੰਘ ਜਾਓ ਫਟਾਫਟ।
ਆਹ ਦਲਵੀਰ ਆ ਬਾਈ, ਅੱਜ ਦਿਖਿਆ ਇਹ। ਸਤਿ ਸ੍ਰੀ ਅਕਾਲ ਜੀ, ਕਾਇਮ ਹੈ? ਹੁਣ ਕੋਖਾ ਕੱਢ ਲਈ, ਫਿਰ ਲਾਂਭਾ ਨਾ ਦਈ ਮੈਨੂੰ ਕਿਤੇ। ਹਾਂ, ਫਿਰ ਲਾਂਭਾ ਨਾ ਦਈ, ਹੁਣ ਆਪਣਾ ਚੈਨਲ ਜਿਹੜਾ ਚਣਾਈ ਕਰਨੀ ਹੈ। ਹਾਂ ਵਾਹ।
ਕਲਯੁਗ ਆ ਗਿਆ।
ਹਾਂ ਹਾਂ, ਅੱਛਾ।
ਹੂੰ ਭੇਜਿਆ ਵੇ ਬੰਦਾ ਉੱਪਰ ਨੂੰ। ਯਾਰ ਜਿਹੜਾ ਮਿੰਦਰ ਬਰਫੀ।
ਮਿੱਠਾ ਮੋਟਾ ਦੱਸ ਦਿਓ, ਕਸਰ ਕੁਸਰ ਚ ਕਰੇਗੀ ਹੈ।
ਨਾਲੀ ਦਾ ਕੋਈ ਕਸਰ ਨਹੀਂ, ਸੌ ਵਿੱਚ ਇੱਕ ਇੱਕ ਨੰਬਰ।
ਹਾਂ,
ਹੈਲੋ, ਦਿਆਲ ਪਰੇ ਲੈ ਜਾ। ਇਹਨਾਂ ਲਿਮੇ ਕੇ ਆੜੀ ਹੈ।
ਡਰਦਾ ਇਹ ਹਨਾ, ਨਿੰਮੇ ਤੇ ਡਰਦਾ ਇਹ, ਤਾਂ ਹੀ ਨਹੀਂ ਖਾਂਦਾ। ਚੱਲ ਹੁਣ ਦੋ ਭਾਈ, ਅੱਜ ਇਹ ਦੋ ਲੱਡੂ ਖਾਣੇ ਨੂੰ ਫਿਰਦਾ।
ਐਨੀ ਛੇਤੀ ਨਹੀਂ ਮਿਲਣਾ ਲੱਡੂ ਜਿੰਨੇ ਛੇਤੀ ਹੁਣ ਭਾਲਦਾ। ਐਨੀ ਛੇਤੀ ਨਹੀਂ ਮਿਲਣਾ ਹੈਗਾ ਬਾਈ। ਆਹ ਹਮਨਾ ਕਹਿੰਦੇ, ਕਹਿੰਦੇ ਹਮਨਾ ਨਹੀਂ ਦੇਖਦਾ ਥੋੜਾ ਆ ਫਿਰਦਾ ਬਾਈ, ਦੇਖ ਲਓ।
ਸਤਿ ਸ੍ਰੀ ਅਕਾਲ ਜੀ।
ਇਹ ਰਾਤ ਦੇ ਅੱਠ ਵਜੇ ਤੱਕ ਰੋਪੜੇ ਰਹਿੰਦਾ।
ਇਹ ਸ਼ਤਰ ਮੁਰਗਾ ਹੈ।
ਹਾਂ, ਜਦਰ ਮੁਰਗਾ। ਹੁਣ ਲੱਡੂ ਭਾਲਦਾ ਆਪ ਵੀ।
ਬਾਈ ਮੈਂ ਤਾਂ ਰਿਸ਼ਤੇਦਾਰ ਲਿਆਉਣ ਪਰ ਆਏ, ਰਿਸ਼ਤੇਦਾਰ ਢੋਣ ਪਰ।
ਕੋਈ ਨਾ, ਖੜ ਜਾ ਮਾੜਾ ਸਬਰ ਰੱਖ ਹੁਣ। ਹੈਂ? ਅੱਛਾ, ਰਿਸ਼ਤੇਦਾਰ ਨੂੰ ਤੂੰ ਇੱਥੇ ਡਰਾਈਵਰ ਹੈ ਰੱਖਿਆ ਵਾ ਟੈਕਸੀ ਵਾਲਾ ਹੈ।
ਜਾਂ ਲੱਡੂ ਖਿਲਾਉਂਦੇ ਜਾਂ ਖਾਂਦਾ ਨਹੀਂ ਭਾਈ। ਜਾਂ ਲੱਡੂ ਖਿਲਾਉਂਦੇ ਆ ਨਾ, ਇਹ ਯਾਰ ਮੰਨਦਾ ਨਹੀਂ, ਮੁੱਕਰ ਜਾਂਦਾ।
ਹਾਂ ਹਾਂ, ਹੁਣ ਜੀ ਕਰਦਾ ਦੇਖ ਕੇ, ਵਿਆਹ ਦੇਖ ਕੇ ਫਿਰ ਇਹਦਾ ਜੀ ਕਰਦਾ ਹੁੰਦਾ।
ਡਰਦਾ ਡਰਦਾ ਇਹ ਇਹ ਲੱਡੂ ਤੇ ਡਰਦਾ।
ਜਿਹੜਾ ਖਰਬੂਜੇ ਦੇਖ ਕੇ ਖਰਬੂਜਾ ਪੱਕਦਾ ਨਾ
ਫੇਰ ਵੀ ਨਹੀਂ ਪੱਕਦਾ ਇਹ, ਫੇਰ ਵੀ ਨਹੀਂ ਪੱਕਦਾ।
ਹੈ। ਚੱਲ ਇੱਕ ਦੋ ਦਿਨ ਤਾਂ ਪੱਕੂਗਾ, ਫੇਰ ਇਹਨਾਂ ਦਬ ਜਾਣਾ।
ਨਹੀਂ, ਤੂੜੀ ਵਾਲੇ ਕੋਠੇ ਦੱਬ ਦਾਂਗੇ ਥੋੜਾ ਜਿਹਾ।
ਉਹ ਲਾ ਦਿੰਦੇ ਆ ਫਿਰ ਜਿਹੜੀ ਜਲੇਬੀਆਂ ਨੂੰ ਮਦਾਨੀ ਚ ਲੱਗਦੀ ਹੁੰਦੀ ਹੈ।
ਉਹ ਪੈਲ ਪਾ ਦੂੰਗੇ।
ਹਾਂ
ਭਾਈ ਮਸਾਲਾ ਲਾਉਣਾ ਪੈਣਾ ਇਹਦਾ, ਤਾਂ ਪੱਕਣਾ ਹੀ ਨਾ।
ਹਾਂ ਬਾਈ, ਟਿੱਕੀ ਦਾ ਇਹਦਾ ਪ੍ਰੋਗਰਾਮ ਸਾਰਾ ਹੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਬਈ ਕਿਆ ਹਾਲ ਹੈ?
ਸਤਿ ਸ੍ਰੀ ਅਕਾਲ ਜੀ ਫਿਰ ਸਾਰਿਆਂ ਨੂੰ।
ਠੀਕ ਹੈ, ਚੱਲਦਾ ਗਾ?
ਪਹਿਲਾਂ ਪੇਟ ਪੂਜਾ, ਬਾਕੀ ਕੰਮ।
ਨਹੀਂ ਨਹੀਂ, ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹੁਣ ਆਦਾ ਹੀ ਪਕੌੜੇ ਖਾਏ। ਸਤਿ ਸ੍ਰੀ ਅਕਾਲ ਹੈ।
ਢਿੱਡ ਭਰ ਗਿਆ ਜੀ, ਹੁਣ ਸਾਨੂੰ ਯਾਦ ਆ ਗਈ।
ਬਾਕੀ ਚੱਲਦਾ ਜੀ ਕਾਰੋਬਾਰ ਐਨ ਵਧੀਆ ਸੈੱਟ ਹੈ।
ਆਜੋ ਛਕ ਲਓ, ਹੁਣ ਛਕਣਾ ਸ਼ੁਰੂ ਕਰੋ ਤੁਸੀਂ। ਉਹ ਕਰੋ, ਹੋਰ ਕਿਆ ਕਰੋ, ਕਰਦੀ ਚਾਲੂ।
ਆ ਜਾਓ ਵੀ, ਆ ਜਾਓ, ਚੱਕੋ,
ਹਾਲੇ ਨਹੀਂ ਕਰਦੇ, ਦੇਖੀ ਜਾਂਦੇ ਆ। ਹਾਂ, ਮੈਂ ਪੰਮੂ ਨੂੰ ਸ਼ੁਰੂ ਕਰੋ।
ਆ ਜਾਓ, ਆ ਜਾਓ। ਤੁਹਾਡੇ ਬਾਅਦ ਦੇ ਟਿੱਕੀਆਂ ਇਹ
ਬਾਅਦ ਚ ਹਾਲੇ ਪਕੌੜੇ ਉੱਪਰ ਪਈ।
ਹੈ। ਉਹ ਕਹਿੰਦੇ ਵਿਆਹ ਵਾਲੀ ਕੁੜੀ ਦੇ ਸਟਾਰਟ ਕਰਾਉਣਾ ਕੰਮ, ਚੱਕ। ਹਾਂ ਅੱਛਾ, ਨਹੀਂ ਲੇਟ ਪਕੌੜੇ ਹੀ ਲੇਟ ਖਾਦੇ, ਪਕੌੜੇ ਤਾਂ ਹੁਣ ਖਾਦੇ ਉਹਨੇ।
ਨਾ ਲੇਟ ਦਾ ਕੰਮ ਨਹੀਂ ਕੋਈ ਵੀ, ਸ਼ੁਰੂ ਤਾਂ ਅੱਛਾ, ਇਹ ਕਹਿੰਦੇ ਅਸੀਂ ਲੇਟ ਸ਼ੁਰੂ ਕਰੂੰਗੇ, ਆਪਾਂ ਸ਼ੁਰੂ ਕਰਾਤਾ।
ਹਾਂ ਹਾਂ, ਅਸੀਂ ਤਾਂ ਕਰਾਤਾ ਸ਼ੁਰੂ ਬਾਈ। ਆ ਤੀਆ ਬੰਦਾ ਕਿੱਧਰ ਹੈ? ਨਹੀਂ ਲੱਗ ਗਿਆ ਤਾਂ ਕਿਤੇ ਨੂੰ, ਲੰਘ ਗਿਆ ਤਾਂ ਕਿਤੇ ਨੂੰ, ਲੱਗ ਗਿਆ ਤਾਂ ਕਿਤੇ ਨੂੰ ਜਿਹੜਾ ਹੁਣ ਆਇਆ।
ਗੰਨਾ ਲੱਦਣ ਲੱਗੇ ਵੇ, ਉਹ ਲੈ ਕੇ ਜਾਣੇ।
ਅੱਛਾ, ਆ ਹੈ ਬਾਈ ਦਲਵੀਰ, ਆ ਹੈ ਬਾਈ ਮੁੰਡਾ ਜਿਹੜਾ ਸਲਾਦ ਕੇ ਰੋਟੀ ਖਾਂਦਾ। ਆ ਹੈ ਵਾ, ਆ ਹੈ ਬਾਈ। ਬਹੁਤਾ ਸਮਾਨ ਨਹੀਂ ਹੈਗਾ, ਥੋੜਾ ਜਿਹਾ, ਦੋ ਕੁ ਟਿੱਕੀਆਂ ਖਲਾਈਆਂ ਇਹਨੂੰ ਬਸ।
ਚਲੋ ਜੀ ਚਲੋ, ਮਹਾਰਾਜ ਦਾ ਸਰੂਪ ਛੱਡ ਕੇ ਆਉਣਾ। ਲਓ ਬਾਈ, ਮਹਾਰਾਜ ਦਾ ਸਰੂਪ ਛੱਡ ਕੇ ਆਉਣਾ, ਕਹਿੰਦੇ ਵੀ ਹਾਕ ਪੈ ਗਈ ਆਪਾਂ ਨੂੰ ਵੀ। ਚਲੋ ਚੱਲਦੇ ਆ, ਹਲੇ ਚਾਹ ਪਾਣੀ ਦਾ ਵੀ ਪ੍ਰੋਗਰਾਮ ਵਿੱਚ ਚੱਲਦਾ, ਜਿਹੜਾ ਕੋਈ ਰਹਿ ਗਿਆ ਉਹਦੇ ਵਾਸਤੇ ਲਾਇਆ ਵਾ। ਬਾਕੀ ਆਈਟਮਾਂ ਚੱਲ ਪਈਆਂ। ਕਿਆ ਹਾਲ ਆ ਜੀ?
ਵਧੀਆ, ਠੀਕ ਹੈ ਜੀ, ਚੱਲਦਾ ਕੰਮ ਹੈ ਜੀ।
ਹੁਣ ਉਧਰ ਦੀ ਤਿਆਰੀ, ਉਧਰ ਤਿਆਰੀ।
ਉਹ ਸ਼ਾਮ ਨੂੰ ਜੀ, ਪਹਿਲਾਂ ਤਾਂ ਨਾਮਰੇ ਲਾ ਕੇ ਆਉਣਾ ਥੋੜਾ ਜਿਹਾ।
ਅੱਛਾ ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ, ਠੀਕ ਹੈ।
ਹਾਂਜੀ, ਹੋ ਜੂਗੀ ਸ਼ਾਮ ਨੂੰ, ਕੋਈ ਚੱਕਰ ਨਹੀਂ।
ਲਓ ਬਾਈ, ਟਿੱਕਿਆਂ ਦੀ ਸੇਵਾ ਚੱਲਦੀ ਆ ਹਲੇ।
ਛਕੋ ਭਾਈ, ਛਕੋ ਛਕੋ, ਕੋਈ ਚੀਜ਼ ਕਮੀ। ਆ ਜਾ ਆ ਜਾ ਭਾਈ, ਆ ਜਾ।
ਮੈਂ ਤਾਂ ਛਕ ਲਈ। ਆ ਜਾ ਫਿਰ ਤੋਂ ਇੱਧਰ ਆ ਜਾ ਉਰੀ।
ਚਮਚਾ ਲਿਬੜ ਗਿਆ
ਵਧੀਆ ਵਧੀਆ, ਨਿਬੜ ਗਿਆ ਟਾਈਮ ਵਾਲਾ ਨਾ।
ਨਾ, ਚਮਚਾ ਲਿਬੜ ਗਿਆ।
ਚਮਚਾ ਲਿਬੜ ਗਿਆ।
ਮੈਂ ਕਿਹਾ ਚਮਚਾ ਦੇ ਮੈਂ ਦੂਰ ਰਹਿਣਾ।
ਨਾ ਇਹ ਤਾਂ ਗੱਲ ਤੇਰੀ ਸਹੀ ਆ ਬਾਈ। ਕਿਆ ਹਾਲ ਆ ਸੁੱਖੀ, ਕਾਇਮ ਹੈ? ਲਓ ਬਾਈ, ਸੁੱਖੀ ਪਹੁੰਚ ਗਏ ਵਿਆਹ ਦੇ ਵਿੱਚ ਬਾਈ। ਸਾਹ ਲੈ ਲਈ, ਸਾਹ ਜੋਗੀ ਜਗ੍ਹਾ ਰੱਖ ਲਈ, ਕੋਈ ਮਾੜੀ ਮੋਟੀ ਨਾਲੀ ਖਾਲੀ ਰੱਖ ਲਈ ਜਿਹੜੀ ਸਾਹ ਹੀ ਜਾਵੇ। ਕਹਿੰਦੇ ਸਾਰੀਆਂ ਨਾਲੀਆਂ ਭਰ ਲਵੇਂ ਆਪਣੀਆਂ। ਆਹੋ
ਪਤਾ ਕਿ ਨਹੀਂ ਹੈਗੀ ਉਹ ਦੱਸ ਰੋਕਣ ਖਾਣਾ ਤੇ
ਉਹ ਦੁਨੀਆ ਦਾ ਪਟਾਕਾ ਪੈਂਦਾ, ਕਹਿੰਦੇ ਸਾਡਾ ਪੈ ਜੂ ਫਿਰ ਕੀ ਹੋ ਜੂ।
ਨਾ ਇਹ ਨਾ ਕਹਿ ਯਾਰ, ਪਟਾਕਾ ਨਹੀਂ ਹਲੇ ਚਾਰ ਦਿਨਾਂ ਬਾਅਦ।
ਚਾਚੇ ਦੇ ਕੋਲ ਰਹੀ ਜਾਂਦਾ ਉਹਦੇ ਜਾ।
ਲੈ ਜਾ ਚਾਚੇ ਦੇ ਕੋਲ। ਚਾਚਾ ਉਹ ਨਹੀਂ, ਤੂੰ ਚਾਚਾ ਦਾ ਤਾਂ ਸਾਨੂੰ ਤਾਂ ਚਾਚਾ ਕਹਿੰਦਾ ਨਹੀਂ ਹੈਗਾ, ਅਸੀਂ ਤਾਂ ਦਿੱਤੇ ਬੜੇ ਆ।
ਉਹਦੇ ਪਾਪਾ ਵੀ ਕਹਿ ਦੂੰਗਾ ਗੁੱਸੇ 'ਚ।
ਉਹ ਭੱਜ ਗਿਆ। ਲੈ ਉਹ ਬਾਈ, ਪ੍ਰਸ਼ਾਦ ਦਾ ਵੀ ਕੰਮ ਤਕਰੀਬਨ ਨਿਬੜ ਗਿਆ ਵੀ ਹੁਣ ਵਾਰੀ ਆਏ ਤੇ ਬਾਅਦ ਨਾਨਕਿਆਂ ਨਾਲ ਆਉਣਾ, ਚਾਰ ਕੁ ਵਜੇ ਦਿਖਾਉਂਦੇ ਫਿਰ ਤੁਹਾਨੂੰ ਉਹ ਵੀ।
ਠੇਕੇਦਾਰ, ਓ ਠੇਕੇਦਾਰ, ਬਰੀਕ ਦੇ ਮੈਂ ਖਾਤਾ ਮੇਰੇ ਕਹੇ ਤੇਰੇ
ਆਓ ਜੀ।
ਮੈਂ ਕਹਿੰਦਾ ਇਹਨੂੰ ਬਿਠਾਲ ਦੇ,
ਬਰੀਕ ਬਰੀਕ
ਦੇਖੀ ਨਾਲੇ ਤੇਰੇ ਨਾਲ ਤੇ ਬਲ ਵੱਧ ਪਾਊਗਾ ਇਹ।
ਹੂੰ ਪੂਰੀ ਹੁੰਦੀ। ਬਰੀਕ ਆ ਬਰੀਕ ਬਰੀਕ ਬਰੀਕ। ਕੀ ਕਰਨੀ ਹੈ ਇਹਦੇ ਬਾਅਦ ਖਾਣੇ ਰੋਟੀਆਂ ਆ ਬਰੀਕ ਹੀ ਹੈ।
ਦੇਖੀ ਉੱਪਰ ਤੇ ਜਿਵੇਂ ਤੇਰਾ ਪਾਪਾ ਬਣਾਉਂਦੇ ਆ।
ਹੂੰ
ਕਰਨ ਦੇਖੀ ਪਤਾ।
ਲੋ ਬਾਈ, ਦੱਲੀ ਨੇ ਸਪੈਸ਼ਲ ਕਢਾਈਆਂ ਕਹਿ ਕੇ ਹੁਣ ਪਿੱਠ ਕਾਹਨੂੰ ਕਰ ਲੀਆਂ? ਕਹਿੰਦਾ ਬਰੀਕ ਕੱਢੀ ਮੇਰੇ ਵਾਸਤੇ ਜਲੇਬੀ, ਉਹਨੇ ਬਰੀਕ ਕੱਢੀ, ਉਹਨੂੰ ਭੱਜਦਾ ਉਹਦੇ ਤੇ।
ਓ ਯਾਰ।
ਲੋ ਬਾਈ ਜੀ, ਨਾਨਕੇ ਪਹੁੰਚ ਚੁੱਕੇ ਆ। ਉਹ ਬਲੱਟ ਦੀਆਂ ਲਾਈਟਾਂ ਉਹਨਾਂ ਦੇ ਸਾਹਮਣੇ। ਗੱਡੀਆਂ ਰੋਕੇ ਮੈਂ ਥੋੜਾ ਜਿਹਾ ਪਿੱਛੇ ਕਰਕੇ ਵੀ ਹੁਣ ਲੈਣ ਜਾ ਰਹੇ ਆ। ਸਾਰੇ ਹੀ ਬੰਦੇ ਸਾਡੇ ਜਾ ਰਹੇ ਆ, ਮੂਵੀ ਵਾਲੇ ਵੀ ਜਾ ਰਹੇ ਨੇ, ਇੱਧਰ ਜਾ ਰਹੇ, ਪਿੱਛੇ ਜਾਂਦੀਆਂ ਹੁੰਦੀਆਂ ਸਾਰੀਆਂ ਹੀ। ਵੀ ਸਾਰੇ ਜਾ ਰਹੇ ਆ ਭਾਈ ਐਨ। ਵੀ ਹੁਣ ਚੱਲੂਗਾ ਥੋੜਾ ਜਿਹਾ ਮੁਕਾਬਲਾ, ਦਿਖਾਉਂਦੇ ਆ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ।
ਉਹ ਸਪੀਕਰ ਹੈਗਾ ਤਾਂ ਉਹਨਾਂ ਕੋਲ।
ਉਹਨਾਂ ਨੇ ਆਪਾਂ ਨੂੰ ਨਹੀਂ ਦੇਣਾ।
ਤੇਰੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਨੂੰ ਬੰਦ ਕਰ ਦਿਓ। ਤੇਰੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਨੂੰ ਬੰਦ ਕਰ ਦਿਓ।
ਬਾਰ ਬਾਰ ਆਵਾਂਗੇ ਕਿ ਭੂਆ ਕੁੜੀ ਨਿਕਲ ਚੱਲੀ, ਭੂਆ ਕੁੜੀ ਨਿਕਲ ਚੱਲੀ, ਉਹ ਭੂਆ ਕੁੜੀ ਨਿਕਲ ਚੱਲੀ, ਭੂਆ ਕੁੜੀ ਨਿਕਲ ਚੱਲੀ, ਕਿ ਹੱਥ 'ਚ ਲੈ ਕੇ ਕੱਛੇ ਚਮਕੌਰ ਤੁਰੀ ਜਾਂਦੀ ਆ, ਚੌਕੀਦਾਰ ਦੱਸੇ, ਚਮਕੌਰ ਤੁਰੀ ਜਾਂਦੀ ਆ, ਚੌਕੀਦਾਰ ਦੱਸੇ, ਤੁਰੀ ਜਾਂਦੀ ਆ, ਚੌਕੀਦਾਰ ਦੱਸੇ।
ਕੁੜੀ ਦੀ ਮਾਸੀ ਨਿਕਲ ਚੱਲੀ, ਕੁੜੀ ਦੀ ਮਾਸੀ ਨਿਕਲ ਚੱਲ, ਕੁੜੀ ਦੀ ਮਾਸੀ ਨਿਕਲ ਚੱਲ, ਮੋਢੇ ਚੜ੍ਹ ਕੇ ਕਰਨਾ, ਕਹਿੰਦੀ ਭਈਆ ਕਰਨਾ, ਭਈਏ ਬਿਨਾਂ ਨੀ ਸਰਨਾ, ਕਹਿੰਦੀ ਭਈਆ ਕਰਨਾ, ਭਈਏ ਬਿਨਾਂ ਨੀ ਸਰਨਾ, ਕਹਿੰਦੀ ਭਈਆ ਕਰਨਾ, ਭਈਏ ਬਿਨਾਂ ਨੀ ਸਰਨਾ, ਕਹਿੰਦੀ ਭਈਆ ਕਰਨਾ।
ਚਾਚੀ ਕੁੜੀ ਦਾ ਐਡਾ ਜੂੜਾ, ਚਾਚੀ ਕੁੜੀ ਦਾ ਐਡਾ ਜੂੜਾ, ਇਹ ਪਿੱਛੇ ਪੱਤਾ ਪਾਨ ਦਾ।
ਮਾਸੀ ਕੰਜਰੀ ਸਾਡੇ ਆਈ, ਸਾਡੇ ਆਈ, ਸੁੱਖਣ ਲਿਆਈ ਪਾਟੀ, ਸੁਵਾਲੇ ਨੀ ਸੁਵਾਲੇ।
ਹਾਂਜੀ, ਅੱਗੇ ਚੱਲਦੇ ਪਰੇ। ਉਹ ਨਾਨਕਿਆਂ ਦੇ ਵਿਹੜੇ ਵਿੱਚ ਅੰਬ ਹੁਲਾਰੇ ਲੈਂਦਾ, ਕੱਲੇ ਕੱਲੇ।
ਆ ਜਾ ਚਲੋ। ਉਹ ਨਾਨਕਿਆਂ ਦੇ ਵਿਹੜੇ ਵਿੱਚ ਅੰਬ ਲਾਰੇ ਲੈਂਦਾ ਏ, ਉਹ ਨਾਨਕਿਆਂ ਦੇ ਵਿਹੜੇ ਵਿੱਚ ਅੰਬ ਲਾਰੇ ਲੈਂਦਾ ਏ, ਨਾਨਕਿਆਂ ਦੇ ਵਿਹੜੇ ਵਿੱਚ ਟਾਹਲੀਆਂ ਗਿੱਧਾ ਪਾਉਂਦੀਆਂ ਮੱਝਾਂ ਵਾਲੀਆਂ, ਗਿੱਧਾ ਪਾਉਂਦੀਆਂ ਮੱਝਾਂ ਵਾਲੀਆਂ ਨੇ, ਗਿੱਧਾ ਪਾਉਂਦੀਆਂ ਮੱਝਾਂ ਵਾਲੀਆਂ ਨੇ, ਗਿੱਧਾ ਪਾਉਂਦੀਆਂ ਮੱਝਾਂ ਵਾਲੀਆਂ ਨੇ।
ਕਦੇ ਆਇਆ ਕਰ, ਬੋਲੀਆਂ ਨੂੰ ਇਕੱਠੀ ਪਾਉਣੀਆਂ। ਹੋ ਕਦੇ ਆਇਆ ਕਰ, ਕਦੇ ਜਾਇਆ ਕਰ, ਕਦੇ ਆਇਆ ਕਰ, ਕਦੇ ਜਾਇਆ ਕਰ।
ਆਈ ਨੀ ਮੇਲਣੇ ਜਾਈ ਨੀ ਮੇਲਣੇ, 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 ਬਣ ਕੇ ਕਿਤੇ ਵਿੱਚ, ਬਣ ਕੇ ਕਿਤੇ ਵਿੱਚ ਸ਼ਾਈ ਨੀ ਮੇਲਣੇ, ਬਣ ਕੇ ਕਿਤੇ ਵਿੱਚ।
ਯਾਰ ਮੇਰੇ ਦਿਖਾ ਲਗਾ ਬਾਈ ਜੀ, ਨਾਨਕੇ ਆ ਗਏ ਸਾਹਮਣੇ, ਇਹਦਾ ਨਾਨਕੇ ਆ ਗਏ, ਮੁਕਾਬਲਾ ਸ਼ੁਰੂ ਹੈ, ਨਾਲ ਨਾਲ ਦੇਖਦੇ ਰਹੋ ਬਸ। ਲਓ ਜੀ, ਉਹਨਾਂ ਦਾ ਡਾਂਸ ਹੋ ਰਿਹਾ, ਸਾਡੇ ਹਲੇ ਥੋੜੇ ਢਿੱਲੇ ਆ ਬੰਦੇ। ਚੱਲ ਪਿਆ, ਚੱਲ ਪਿਆ, ਇੱਧਰ ਵੀ ਕੰਮ ਚੱਲ ਪਿਆ। ਬਈ ਅਸੀਂ ਵਿਚਾਲੇ ਆ, ਥੋੜਾ ਰੋਕਾਂਗੇ, ਦੇਖਦੇ ਆ। ਲੋ ਬਾਈ ਜੀ, ਖਾਈ ਦਾ ਟਰੈਕਟਰ ਤਿਆਰ ਕਰਾਇਆ ਵਾ।
ਉਹ ਲਿਆਈ ਲਿਆਈ ਤਰਖਾਣਾ ਯਾਰੀ, ਦਾਦਕਿਆਂ ਦੀ ਪੂਛ ਕੱਟਣੀ। ਲਿਆਈ ਲਿਆਈ ਤਰਖਾਣਾ ਯਾਰੀ, ਦਾਦਕਿਆਂ ਦੀ ਪੂਛ ਕੱਟਣੀ। ਲਿਆਈ ਲਿਆਈ। ਹਾਂਜੀ, ਆਉਣ ਦੋ, ਆਉਣ ਦੋ, ਆਉਣ ਦੋ, ਚੱਕ ਵੀ ਚੱਕ।
ਉਹ ਨਾਨਕੀ ਉਸ ਦੇਸ਼ ਤੋਂ ਆਏ ਜਿੱਥੇ ਤੇਰੇ ਵੀ ਨਾ, ਨਾਨਕੇ ਉਸ ਦੇਸ਼ ਤੋਂ ਆਏ ਜਿੱਥੇ ਤੇਰੇ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਜੁੱਤੀ ਮੇਰੀ ਤੇਰੇ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਜੁੱਤੀ ਮੇਰੀ ਤੇਰੇ ਵੀ ਨਾ।
ਨਾਨਕੇ ਉਸ ਦੇਸ਼ ਤੋਂ ਆਏ ਜਿੱਥੇ ਕਿੱਕਰ ਵੀ ਨਾ, ਨਾਨਕੇ ਉਸ ਦੇਸ਼ ਤੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਜੁੱਤੀ ਫੈਰੀ, ਇਹਨਾਂ ਦੀ ਬਾਂਦਰ ਵਰਗੀ ਜੁੱਤੀ।
ਨਾਨਕੇ
ਚੱਕ ਰੱਖ, ਚੱਕ ਰੱਖ, ਬਾਹਰ ਬਾਹਰ ਰੱਖ ਕੇ ਦਿਖਾਈ ਦੇ ਵਿੱਚ। ਉਹ ਕੰਮ ਚੱਲਦੇ ਵਿੱਚ ਬਾਹਰ ਇੱਥੇ ਇੱਥੇ ਚੱਲ। ਉੱਪਰ ਵੀ ਦੇਖੇਗਾ ਵੀ ਸੈੱਟ ਹੈ। ਆਏ ਆਏ ਤਿਰਛਾ ਰੱਖਿਆ ਕਰ ਉੱਪਰ।
ਨੀ ਚੱਕੋ ਮੰਜਾ ਡਾਹੋ ਕੁਰਸੀ, ਅਸੀਂ ਨਾਨਕਾ ਮੇਲ ਵਿੱਚ ਆਈਆਂ। ਨੀ ਚੱਕੋ ਮੰਜਾ ਡਾਹੋ ਕੁਰਸੀ, ਅਸੀਂ ਨਾਨਕਾ ਮੇਲ ਆਈਆਂ। ਨੀ ਚੱਕੋ ਮੰਜਾ ਡਾਹੋ।
ਥੋੜਾ ਜਿਹਾ ਆਜਾ ਚਾਚੀ, ਉਹ ਤੇ ਲਗੜਾ।
ਓਏ ਆਉਂਦੀ ਕੁੜੀਏ ਜਾਂਦੀ ਕੁੜੀਏ, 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 ਆਉਂਦੀ ਕੁੜੀਏ ਜਾਂਦੀ ਕੁੜੀਏ। ਕਿ ਚੱਕ ਲਿਆ ਬਾਜ਼ਾਰ ਵਿੱਚੋਂ ਛਾਪੇ, ਨੀ ਆ ਜਾਂਦੀ ਏ ਸਾਰੇ ਦਲ ਤੇ ਤੇਲ ਤੋਂ ਤੇ ਗਾਣੇ ਤੇਰੇ ਮਾਪੇ, ਨੀ ਆ ਜਾਂਦੀ ਏ ਸਾਰੇ ਦਲ ਤੇ ਤੇ ਗਾਣੇ ਨੇ ਤੇਰੇ ਮਾਪੇ, ਨੀ ਆ ਜਾਂਦੀ ਏ ਸਾਰੇ ਦਿਲ ਤੇ।
ਉਹ ਤਾਈਏ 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 ਵੇੜਾ ਪੱਟ ਸੁੱਟੀਏ, ਅਸੀਂ ਮੇਲਣਾ ਆਈਏ ਸੁੱਟੀਏ, ਅਸੀਂ ਮੇਲਣਾ ਆਈਏ।
ਤਾਈਆਂ ਤਾਈਆਂ।
ਉਹ ਕੁੜੀ ਦੀ ਚਾਚੀ ਨੂੰ ਕੁੜੀ ਦੀ ਚਾਚੀ ਨੂੰ ਕੁੜੀ ਦੇ ਚਾਚੇ ਨੂੰ, ਕੁੜੀ ਦੇ ਸ਼ਗਨਾਂ ਦੇ ਦਿਨ ਆਏ ਨੀ, ਦਿਨ ਸ਼ਗਨਾਂ ਦੇ। ਕੁੜੀ ਦੀ ਮੰਮੀ ਸ਼ਗਨ ਮਨਾਵੇ, ਕੁੜੀ ਦੀ ਮੰਮੀ ਸ਼ਗਨ ਮਨਾਵੇ, ਕੁੜੀ ਦੀ ਮੰਮੀ ਸ਼ਗਨ ਮਨਾਵੇ, ਕੁੜੀ ਦੀ ਮੰਮੀ ਸ਼ਗਨ ਮਨਾਵੇ। ਸ਼ਗਨਾਂ ਦੇ ਦਿਨ ਆਏ ਨੀ, ਸ਼ਗਨਾਂ ਦੇ, ਸ਼ਗਨਾਂ ਦੇ ਦਿਨ ਆਏ ਨੀ, ਸ਼ਗਨਾਂ ਦੇ।
ਲੋ ਬਾਈ ਜੀ, ਨਾਨਕੇ ਆ ਗਏ। ਬਾਕੀ ਹੁਣ ਅੱਜ ਚੱਲੂਗਾ ਸਮਾਨ ਸਾਰਾ। ਰੋਟੀ ਰੋਟੀ ਲਾਤੀ ਨਾਨਕਿਆਂ ਵਾਸਤੇ ਸਾਰੇ, ਚਾਹ ਪਾਣੀ ਦਾ ਬੰਦੋਬਸਤ ਫੁੱਲ, ਮਠਿਆਈ ਲੱਗੀ ਵੀ ਆ, ਪਕੌੜੇ ਲਾਤੇ ਨਾਨਕਿਆਂ ਵਾਸਤੇ, ਪਕੌੜੇ ਲੱਗ ਗਏ ਬਾਈ, ਸਾਰਾ ਕੁਛ ਕੱਢਦੇ ਆ ਭਾਫਾ। ਆਹ ਮਠਿਆਈ ਲੱਗੀ ਵੀ ਅੱਜ, ਚਟਣੀ ਖਟਿਆਈ ਸਾਰਾ ਕੁਝ ਪੈ ਗਿਆ।
ਲੋਕਾਂ ਨੂੰ ਪੀਣ ਨੂੰ ਨਹੀਂ ਮਿਲਦਾ।
ਇੱਧਰ ਰਾਜੂ ਦਾ ਬਾਈ ਡੀਜੇ ਫਿੱਟ ਕਰ ਦੇ ਕਰ ਦੋ ਹੁਣ ਦਗੜ ਮਜ਼ਾ।
ਬਾਈ, ਸਤਿ ਸ੍ਰੀ ਅਕਾਲ ਜੀ। ਬਾਈ, ਫਿਰ ਨਾਨਕੇ ਅੰਦਰ ਵੜ ਜਾਣ ਦੇ।
ਅੱਛਾ, ਨਾਨਕੇ ਵਾਲਾ ਤੁਸੀਂ ਲਾ ਦਿਓ ਕੋਈ ਹੁਣ।
ਨਹੀਂ, ਫਿਰ ਅਸੀਂ ਇੱਧਰ ਦੇ ਆਰਡਰ ਤਾਰ ਵੀ ਲਾਉਣੀ ਆ, ਜਨਰੇਟਰ ਲੱਗਿਆ ਜੀ।
ਅੱਛਾ, ਆਰਡਰ ਨਹੀਂ ਹਲੇ। ਹਾਂ ਠੀਕ ਹੈ। ਅੱਛਾ, ਜਨਰੇਟਰ ਕੇ ਚੱਲੂਗਾ ਹੁਣ ਇਹ। Okay okay okay. ਲੋ ਬਾਈ, ਸੈਟਿੰਗ ਸਵੇਰ ਨਾਲ ਤੇ ਬਦਲਤੀ, ਕੁਰਸੀਆਂ ਇੱਧਰ ਹੋ ਗਈਆਂ, ਆ ਜਗ੍ਹਾ ਬੇਲੀ ਨੱਚਣ ਵਾਸਤੇ ਰੱਖੀ ਗਈ ਹੈ, ਆਹ ਡੀਜੇ ਰਹਿ ਗਏ ਵੀ। ਠੀਕ ਹੈ, ਹੁਣ ਆਪਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਵਿੱਚ ਕੱਲ ਦਿਖਾਉਂਗੇ। ਤੇ ਪੰਮੂ ਰਾਈ ਭੰਗੜਾ ਪਾ ਰਹੇ ਆ, ਖੁਸ਼ ਸਾਰੇ ਇਸ ਟਾਈਮ। ਖਿੱਚਿਆ ਵਾ ਕੰਮ ਸਾਰਾ ਓਕੇ ਆ। ਚਲੋ ਸਾਹਮਣੇ ਹੀ ਨਾਨਕਿਆਂ ਨੂੰ ਹੁਣ ਮਿਲਦੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।